ਵੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਆਪਣੇ ਬਾੜੇ ਦੀ ਸਫਾਈ ਬਾਰੇ ਦੱਸਦਾ। ਜਿਹੜੀ ਬਾੜੇ ਦੀ ਸਫਾਈ ਕੀਤੀ, ਲਾਈਵ ਵੀ ਚਲਾਇਆ ਗਾ, ਉਹ ਵੀ ਰੀਲ ਰੂਲ ਪਾਵਾਂਗੇ ਤੁਹਾਨੂੰ, ਹਨਾ। ਇਹ ਚ ਮੇਨ ਗੱਲ ਇਹ ਹੈ ਬਈ, ਜੇ ਤਾਂ ਕੰਮ ਆਪ ਕਰ ਲਓਗੇ, ਫੇਰ ਤਾਂ ਇਸ ਕਿੱਤੇ ਵੱਲ ਆਇਆ ਕਰੋ, ਨਹੀਂ ਜੇ ਕਿਸੇ ਸਿਰ ਤੇ ਸਿੱਟਣਾ ਨਹੀਂ ਲੋੜ, ਹਨਾ। 10 ਕੁ ਦਿਨ ਪਾਸੇ ਸੀ, 10 ਕੁ ਦਿਨਾਂ 'ਚ ਹੀ ਬਸ ਐਸੀ ਤੈਸੀ ਹੋ ਗਈ। ਤਾਂ ਹੁਣ ਆਹ ਸਾਰਾ ਪੱਟਿਆ ਪਹਿਲਾਂ ਬਈ ਬੱਠਲਾਂ ਨਾਲ ਬਾੜੇ ਨੂੰ, ਸਾਰਾ ਪੱਟ ਕੇ ਢੇਰੀਆਂ ਲਾਤੀਆਂ। ਆ ਕਾਲੀ ਮਿੱਟੀ ਸਾਰੀ ਪੱਟਤੀ ਇੱਥੋਂ ਇੱਧਰ, ਉਹ ਪੱਟੀ ਜਾਂਦੇ ਆ। ਇਹ ਕਰਦੇ ਕੀ ਆ, ਹੁਣ ਮੇਰੇ ਤਾਂ ਅੱਜ ਪਤਾ ਲੱਗਿਆ। ਕਰਦੇ ਕੀ ਆ ਮਾਂ ਦੇ ਪੁੱਤ, ਬਸ ਜਿੱਥੇ ਟੋਆ ਮਿਲ ਗਿਆ ਉੱਥੇ ਬਸ ਉਹ ਕਰ ਦਿੰਦੇ ਆ ਨਾ, ਉੱਥੇ ਸਾਰਾ ਅੜੰਗਾ ਸੁੱਟ ਦਿੰਦੇ ਆ, ਉਹ ਫਿਰ ਗਲ ਜਾਂਦਾ। ਥੱਲੇ ਵਧੀਆ ਕੱਕਾ ਰੇਤਾ ਪਾਇਆ ਹੋਇਆ ਆਪਾਂ ਇਹਦੇ, ਆ ਵੇਖੋ। ਤੇ ਇਹ ਹੁਣ ਤੁਹਾਨੂੰ ਮੈਂ ਦਿਖਾਊਂ ਹੇਤੀ ਇਹਦਾ ਬਣਦਾ। ਬੱਕਰੀਆਂ ਆਪਣੀਆਂ ਹੇਤੀ ਉਧਰ ਹੀ ਆ, ਪਰਲੇ ਪਾਸੇ ਉਹ ਫਿਰਦੀਆਂ, ਉਹਨਾਂ ਨੂੰ ਹੇਤੀ ਪਾਣਾ ਪੂਣਾ ਹੀ ਪਿਆ, ਹੋਰ ਕੁਛ ਨਹੀਂ। ਤੇ ਬਾਈ ਸਫਾਈ ਸਭ ਤੋਂ ਵੱਧ ਜ਼ਰੂਰੀ ਆ। ਇਹਦੇ ਵਿੱਚ ਗੱਲਾਂ ਆ ਜਾਂਦੀਆਂ, ਫਿਰ ਤੁਸੀਂ ਕਹਿ ਦਿੰਦੇ ਹੋ। ਢੋਲੀ ਚੱਕ ਰੱਖੀ ਆ ਤੇ ਕਲੋਰੋ ਮਾਰਦੇ ਆ ਹੁਣ। ਸਾਦੀ ਜਿਹੀ ਵੀਡੀਓ, ਕੋਈ ਬਹੁਤਾ ਇਹ 'ਚ ਵੱਡਾ ਚੱਕਰ ਹੈ ਨਹੀਂਗਾ, ਹਨਾ। ਤੇ ਉਸ ਤੋਂ ਬਾਅਦ ਇਹ ਤੇ ਸੁੱਕਾ ਛਾਣਾ ਮਾਰ ਦਾਂਗੇ ਮਿੱਟੀ ਦਾ, ਜਮਾ ਬਾੜਾ ਆਪਣਾ ਸੈੱਟ ਹੋ ਜੂ, ਬੱਕਰੀਆਂ ਬਹਿ ਕੇ ਵਧੀਆ ਖਾਣਗੀਆਂ। ਗੱਲ ਮਿਹਨਤ ਤੇ ਮੁੱਕਦੀ ਆ, ਪੈਂਟ ਕੋਟ ਪਾ ਕੇ ਕੰਮ ਨਹੀਂ ਹੁੰਦੇ ਹੁੰਦੇ ਕਦੇ ਵਾਸਤੇ ਵੀ, ਨਾ ਬੰਦੇ ਰੱਖ ਕੇ ਕੰਮ ਹੋਣ। ਮੈਂ ਤਾਂ ਸਿੱਧੀ ਰੁੱਖੀ ਗੱਲ ਕਹਿਣਾ। ਹਾਂ, ਜੇ ਬੰਦਿਆਂ ਨੂੰ ਆਪਾਂ ਕੀ ਕਰਦੇ ਆ ਪਤਾ, ਸੀਰੀ ਸਾਂਝੀ ਰੱਖ ਲਿਆ, ਆਹ ਕਰਦੇ ਹੋਏ, ਉਹ ਕਰਦੇ ਹੋਏ ਆ, ਫਿਰ ਬਾਈ ਕਿੰਨਾ ਕੁ ਕਰੂ ਅਗਲਾ? ਉਹਦੇ 'ਚ ਵੀ ਜਾਨ ਆ, ਜਦੋਂ ਆਪਣੇ ਤੋਂ ਨਹੀਂ ਹੁੰਦਾ, ਉਹਦੇ 'ਚ ਵੀ ਜਾਨ ਆ। ਤੇ ਕੰਮ ਬਾਈ ਆਪਦੇ ਸਿਰ ਤੇ, ਥੋੜ੍ਹਾ ਕਰ ਲਓ, ਸੋਹਣਾ ਕਰ ਲਓ, ਉਹੀ ਬੈਸਟ ਹੈ। ਤੇ ਮੁੱਦੇ ਹੋਰ ਵੀ ਆਸਟ੍ਰੇਲੀਆ ਵਾਲੇ ਭੇਡਾਂ ਵਾਲੇ ਆ, ਚੱਲੀ ਜਾਂਦੇ ਆ, ਕਿਸੇ ਪਿੱਛੇ ਨਾ ਲੱਗੋ। ਬੀਟਲ ਤੋਂ ਚੰਗਾ ਕੋਈ ਕੰਮ ਨਹੀਂ, ਆਮ ਬੰਦੇ ਵਾਸਤੇ ਬਰਬਰੀ ਤੋਂ ਚੰਗਾ ਕੋਈ ਕੰਮ ਨਹੀਂ, ਚਰਾਈ ਵਾਲੇ ਬੰਦੇ ਵਾਸਤੇ ਦੇਸੀ ਬੱਕਰੀਆਂ ਤੋਂ ਵੱਡਾ ਕੋਈ ਕੰਮ ਨਹੀਂ। ਜਿਹੜਾ ਜਮੇ ਹੀ ਕਹਿੰਦਾ ਵੀ ਸਾਡੇ ਬਹਿਣ ਨੂੰ ਵੀ ਥਾਂ ਨਹੀਂ, ਸਾਡੇ ਹੋਰ ਕੁਛ ਨਹੀਂ, ਉਹਨਾਂ ਦੇ ਭੇਡਾਂ ਲਾ ਲਓ, ਛੱਤਰੇ ਜੇ ਲਾ ਲਓ, ਮੇਢੇ ਕਹਿ ਦਿੰਦੇ, ਉਹਨਾਂ ਤੋਂ ਚੰਗਾ ਕੋਈ ਕੰਮ ਨਹੀਂ। ਐਵੇਂ ਕਿਸੇ ਦੇ ਪਿੱਛੇ ਨਾ ਲੱਗਿਆ ਕਰੋ। ਜੋ ਮਹਾਰਾਜ ਨੇ ਦਿੱਤਾ, ਬਹੁਤ ਚੰਗਾ ਦਿੱਤਾ। ਆਪਣੇ 'ਚ ਇੰਨਾ ਖੂਨ ਬਖਸ਼ਿਆ ਮਹਾਰਾਜ ਨੇ, ਜਿਹੜੇ ਸੱਤ ਸਮੁੰਦਰੋਂ ਪਾਰ ਜਾ ਜਾ ਆਪਾਂ ਕਮਾਈਆਂ ਕਰਕੇ ਪੰਜਾਬ 'ਚ ਲਿਆਉਂਦੇ ਆ। ਆਪਣੇ 'ਚ ਐਂ ਦੱਸੋ ਮਿਹਨਤ ਕਿੰਨੀ ਆ ਨਾ, ਕਿੰਨੀ ਆਪਾਂ ਮਿਹਨਤ ਕਰਦੇ ਆ। ਤੇ ਬਾਈ ਪਿੱਛੇ ਨਾ ਲੱਗਿਆ ਕਰੋ, ਇਹ ਮਸਲੇ ਵਧਣਗੇ, ਮੈਨੂੰ ਪਤਾ ਗਾਂਹ ਜਾ ਕੇ ਗੱਲਾਂ ਆਉਣਗੀਆਂ, ਮੇਰੇ ਤੇ ਹੀ ਆਉਣਗੀਆਂ। ਤੇ ਪਿੱਛੇ ਹਟਦਾ ਨਹੀਂ ਮੈਂ ਤਾਂ, ਹਟਦਾ ਨਹੀਂ। ਜਿੱਥੇ ਗਲਤ ਗਾਈਡ ਕਰੋਗੇ, ਉੱਥੇ ਆਪਣੀ ਬਾਈ ਬੋਲੀ ਚੱਲੂਗੀ, ਚੱਲੂਗੀ, ਆਪਾਂ ਨਹੀਂ ਕਿਸੇ ਤੋਂ ਝਿਜਕਦੇ। ਬਥੇਰੇ ਬੰਦਿਆਂ ਦੇ ਫੋਨ ਆਉਂਦੇ ਆ, ਬਾਈ ਸਾਡੀ ਟ੍ਰੇਨਿੰਗ ਆ, ਸਾਡੇ ਤੁਸੀਂ ਇੱਕ ਵੀਡੀਓ ਕੱਢ ਜਿਓ, ਇੱਕ ਦਿਨ ਲਾ ਜਿਓ, 20,000 ਦੇ ਦਾਂਗੇ, 15,000 ਦੇ ਦਾਂਗੇ ਤੁਹਾਨੂੰ। ਪਹਿਲਾਂ ਵੀ ਤੁਹਾਨੂੰ ਮੈਂ ਬਹੁਤ ਵਾਰੀ ਆਖਿਆ, ਮੇਰੇ ਕੋਲੇ ਫਿਲਹਾਲ ਰਿਕਾਰਡਿੰਗਾਂ ਪਈਆਂ ਹੇਤੀ। ਮੈਂ ਚਲੋ ਫੁੱਦੂ ਜਿਹੇ ਕੰਮ ਕਰਦਾ ਨਹੀਂ ਹੁੰਦਾ, ਕੀ ਲੋੜ ਆ। ਤੇ ਬਾਈ ਗੱਲ ਇਹੀ ਆ, ਮਿਹਨਤ ਕਰ ਲਿਆ ਕਰੋ, ਕਿਸੇ ਪਿੱਛੇ ਨਾ ਲੱਗਿਆ ਕਰੋ। ਤੇ ਆਹ ਵੇਖੋ ਹੁਣ ਕਲੋਰੋ ਕਰਤੀ ਆਪਾਂ। ਬਾਕੀ ਬਸ ਬਾਈ, ਆਹ ਦੇਖੋ ਕਲੋਰੋ ਮਾਰੀ ਜਾਂਦੇ ਆ।
ਇਹ ਜੜ੍ਹਾਂ 'ਚ ਜ਼ਰੂਰ ਮਾਰਿਆ ਕਰੋ ਇੱਥੇ, ਕਿਉਂਕਿ ਜੇ ਕੋਈ ਚਿੱਚੜ ਹੋਊਗਾ, ਕੋਈ ਜੂੰ ਟੱਪਾ ਹੋਊਗਾ, ਇੱਥੋਂ ਹੀ ਨਿਕਲਦਾ। ਇੱਥੇ ਜ਼ਰੂਰ ਮਾਰਿਆ ਕਰੋ। ਇਹ ਰੋਜ਼ ਨਹੀਂ, ਕੋਈ 10-15 ਦਿਨਾਂ 'ਚ ਇੱਕ ਵਾਰੀ ਕਰ ਲਿਆ ਕਰੋ, ਵਾਧੂ ਆ, ਪਰ ਕਰ ਲਿਆ ਕਰੋ। ਇੰਨਾ ਕੁ ਕੰਮ ਆ ਜੱਟੋ, ਕਰ ਲਿਆ ਕਰੋ, ਬਾਹਲਾ ਵੱਡਾ ਹੈ ਨਹੀਂ। ਠੀਕ ਹੈ, ਉਹੀ ਬੱਕਰੀਆਂ ਨੇ ਜਿਹੜੇ ਆਪਣੇ ਬਜ਼ੁਰਗ ਰੱਖਦੇ ਰਹੇ ਆ, ਉਹੀ ਬੱਕਰੀਆਂ ਨੇ ਜਿਹੜੇ ਘਰ ਘਰ ਪਹਿਲਾਂ ਇੱਜੜ ਹੁੰਦੇ ਸੀ। ਆਪਾਂ ਹੀ ਛੱਡ ਕੇ ਟੌਰਾਂ ਆਪਣੀਆਂ ਗਲਦੀਆਂ ਜਦੋਂ ਬੱਕਰੀਆਂ ਦਾ ਕੰਮ ਕਰਦੇ ਆ, ਮੇਨ ਗੱਲ ਤਾਂ ਇਹ ਹੈ। ਤੇ ਐਡੀਆਂ ਕੋਈ ਟ੍ਰੇਨਿੰਗ ਵਾਲੇ ਮਸਲੇ ਨਹੀਂ ਆ ਇਹਨਾਂ 'ਚ। ਤੇ ਹਾਂ, ਲੈ ਲਓ ਟ੍ਰੇਨਿੰਗ, ਮੈਂ ਨਹੀਂ ਕਹਿੰਦਾ, ਜਿਹੜਾ ਸਹੀ ਬੰਦਾ ਸਹੀ ਟ੍ਰੇਨਿੰਗ ਦਿੰਦਾ, ਲਓ ਉਹਦੇ ਤੋਂ। ਜਿਹੜਾ ਤੁਹਾਨੂੰ ਖਿੱਚਦਾ, ਜਿਹੜਾ ਤੁਹਾਨੂੰ ਪਾਸੇ ਕਰ ਕਰਕੇ ਕਹਿੰਦਾ ਵੀ ਐਂ ਕਰਕੇ ਬਈ ਆਪਾਂ ਉਹ ਕਰ ਦਈਏ, ਵੋ ਕਰ ਦਈਏ, ਤੁਹਾਨੂੰ ਬੱਕਰੀਆਂ ਦੇਵਾਂਗੇ, ਉਹ ਦੇਵਾਂਗੇ, ਉਹਨਾਂ ਤੋਂ ਪਾਸੇ ਰਿਹਾ ਕਰੋ। ਤੇ ਧੰਨਵਾਦ ਜੀ, ਜਿਉਂਦੇ ਵਸਦੇ ਰਹੋ।